ਉਹ ਫਿਰ ਜਿਹੜੇ ਤੇ ਕਹਿੰਦਾ ਨਹੀਂ ਨਾ, ਉਹ ਆਪਸ ਚ ਲੜ ਕੇ ਬੰਦੇ, ਉਹ ਕਹਿੰਦੇ ਨੇ ਰੋਬੋ ਕਰ। ਚੱਲ ਆ ਚੱਲ।
ਇਹ ਨਾਗਾਲੈਂਡ ਦੀ ਡੀਅਰ ਸਪੈਸ਼ਲ 500 ਰੁਪਏ ਲਈ ਲਾਟਰੀ ਸੀ, ਜਿਸ ਦਾ ਡਰਾ ਅੱਜ 22 ਤਰੀਕ ਨੂੰ ਹੋਇਆ, ਜਿਸ ਦਾ ਨੰਬਰ ਹੈ ਜੀ 711665। ਪਹਿਲਾ ਇਨਾਮ 3 ਕਰੋੜ ਰੁਪਏ ਦਾ ਗਰੰਟਡ ਸੀ, ਜੋ ਕਿ ਅੱਜ ਗਾਂਧੀ ਬ੍ਰਦਰਜ਼ ਦੀ ਘੰਟਾ ਘਰ ਸ਼ਾਪ ਨੰਬਰ 55 ਦੀ ਦੁਕਾਨ ਤੋਂ ਰਿਟੇਲ ਸੇਲ ਹੋਇਆ ਜੀ। ਤੇ ਹੁਣ ਵਿਨਰ ਆਏਗਾ ਤੇ ਆਪ ਜੀ ਅੱਗੇ ਫਿਰ ਬਹੁਤ ਜਲਦੀ ਵਿਨਰ ਨੂੰ।
ਦਾ ਪਤਾ ਜੀ ਕਿੱਥੋਂ ਦਾ ਹੈ?
ਇਹ ਹੁਣ ਇਸ ਤਰ੍ਹਾਂ ਨਹੀਂ ਪਤਾ ਲੱਗਦਾ, ਕਿਉਂਕਿ ਇਹ ਨਾ ਅੱਜ ਦੀ ਤਰੀਕ ਵਿੱਚ ਨਾ ਰਿਕਾਰਡ ਲੋਕ ਦਿੰਦੇ ਨਹੀਂ, ਔਰ ਮੈਂ ਕਹਿੰਦਾ ਆਪਣਾ ਡਾਟਾ ਜਾਂ ਰਿਕਾਰਡ ਕਿਸੇ ਨੂੰ ਦੇਣਾ ਵੀ ਨਹੀਂ ਚਾਹੀਦਾ, ਕਿਉਂਕਿ ਗਵਰਨਮੈਂਟ ਦੀ ਲਾਟਰੀ ਹੈ, ਲਾਈਵ ਗਵਰਨਮੈਂਟ ਦੇ ਚੈਨਲਸ ਤੇ ਰਿਜ਼ਲਟ ਆ ਜਾਂਦਾ ਹੈ। ਤੇ ਲੋਕ ਅੱਜ ਕੱਲ੍ਹ ਤਕਰੀਬਨ ਆ ਕੇ ਅਗਲੇ ਦੂਜੇ ਦਿਨ, ਤੀਜੇ ਦਿਨ, ਕਿਉਂਕਿ ਮੇਰੀ ਦੁਕਾਨ ਸੁਬਾਹ ਹੀ ਖੁੱਲ ਜਾਂਦੀ ਹੈ, ਰਾਤ ਤੱਕ ਰਿਜ਼ਲਟ ਦਿਖਾਉਣ ਦੀ ਵੀ ਸੇਵਾ 'ਚ ਰੱਖਦੇ ਹਾਂ ਅਸੀਂ, ਨਾ ਕਿ ਇਕੱਲਾ ਸੇਲ ਤੱਕ ਹੀ ਬੈਠੇ।
ਕਿੰਨਵਾਂ ਇਨਾਮ ਹੋ ਗਿਆ ਹੁਣ ਤੁਹਾਡਾ ਜਿਹੜਾ ਕਰੋੜਾਂ 'ਚ ਨਿਕਲਿਆ?
ਮੇਰੇ ਖਿਆਲ ਹੁਣ ਤੇ ਇਨਾਮਾਂ ਦੀ ਸੰਖਿਆ ਨਾ ਪੁੱਛੋ, ਇਹ ਕਹੋ ਕਿ ਹੁਣ ਕਿੰਨਵੇਂ ਹੋਰ ਕੱਢਣੇ ਆਪਾਂ। ਦੇਖੋ ਜੀ, ਇਹ ਅੱਛੇ ਕਰਮ ਨੇ, ਗੁਰੂ ਸਾਹਿਬ ਦੀ ਕਿਰਪਾ ਨਾਲ ਹੁੰਦੇ ਨੇ। ਇਸ ਸਾਲ ਵੀ ਕਈ ਕਰੋੜਪਤੀ ਤੇ ਕਈ ਲੱਖਪਤੀ, ਤੇ ਲੱਖਪਤੀ ਤੇ ਹਰ ਮਹੀਨੇ 'ਚ ਹੀ ਦੋ ਤਿੰਨ ਬਣ ਜਾਂਦੇ ਨੇ। ਪਿੱਛੇ ਜੇ ਹਲੇ 2, 4, 10 ਕੁ ਦਿਨ ਹੀ ਹੋਏ ਹੋਣੇ ਨੇ, 25 ਲੱਖ ਰੁਪਏ ਦਾ ਵੀ ਪ੍ਰਾਈਜ਼ ਆਇਆ ਆਟੋ ਚਲਾਉਣ ਵਾਲੇ ਨੂੰ। ਦੋ ਦੋਸਤਾਂ ਨੇ ਮਿਲ ਕੇ 50-50 ਰੁਪਏ ਟਿਕਟ ਲਈ ਸੀ। ਉਸ ਤੋਂ ਪਹਿਲਾਂ ਬੱਚੇ ਦੇ ਕਹਿਣ ਤੇ ਕਿਸੇ ਫਾਦਰ ਨੇ ਪੰਜ ਟਿਕਟਾਂ ਲਈਆਂ, ਉਹਨੂੰ ਕਰੋੜ ਰੁਪਏ ਆ ਗਿਆ। ਉਹਨਾਂ ਦਾ ਬਖਿਆਨ ਕਰਾਂਗਾ ਤੇ ਪੋਡਕਾਸਟ ਬਣ ਜਾਏਗਾ ਬਾਈਟ ਦੀ ਜਗ੍ਹਾ।
ਅੱਛਾ, ਆਮ ਲੋਕਾਂ ਨੂੰ ਕੀ ਕਹਿਣਾ ਚਾਹੋ? ਕਹਿੰਦੇ ਨਾਗਾਲੈਂਡ ਜਿਹੜੀ ਲਾਟਰੀ ਨਿਕਲਦੀ ਨਹੀਂ ਉਹ, ਜਿਹੜਾ ਹੁਣ ਨਾਮ ਨੰਬਰ ਲੱਗਦੇ ਪਏ ਜੀ ਉਹਦੇ ਵਿੱਚ।
ਮੈਂ ਤੇ ਹਮੇਸ਼ਾ ਇੱਕ ਜਵਾਬ ਐਦਾਂ ਹੀ ਦਿੰਦਾ, कुछ रीत जगत की ऐसी है, हर एक सुबह की शाम हुई, तू कौन है तेरा नाम है क्या, सीता भी यहाँ बदनाम हुई। ਕਿਸੇ ਨੂੰ ਕੋਈ ਵੀ ਸਰਟੀਫਿਕੇਟ ਦੇ ਦੇਣਾ ਕਿ ਨਾਗਾਲੈਂਡ ਦੀ ਨਹੀਂ ਖੁੱਲਦੀ, ਸਿੱਕਮ ਦੀ ਨਹੀਂ ਖੁੱਲਦੀ। ਪਹਿਲੀ ਗੱਲ ਖਰੀਦਦਾਰ ਨੂੰ ਸਮਝ ਹੋਣੀ ਚਾਹੀਦੀ ਹੈ, ਲਾਟਰੀ ਤੇ ਕਲੀਅਰ ਮੈਂਸ਼ਨ ਹੈ ਕਿ ਫਸਟ ਪ੍ਰਾਈਜ਼ ਗਰੰਟਡ ਹੈ, ਸਰਕਾਰੀ ਲਾਟਰੀ ਹੈ ਔਰ ਸਰਕਾਰੀ ਲਾਟਰੀ ਤੋਂ ਇਲਾਵਾ ਗਾਂਧੀ ਬ੍ਰਦਰਜ਼ ਦੀ ਦੁਕਾਨ ਤੇ ਕੋਈ ਲਾਟਰੀ ਨਹੀਂ ਹੁੰਦੀ।
ਅੱਜ ਇਹੀ ਇੱਕ ਫਾਇਦਾ ਹੈ ਕਸਟਮਰ ਨੂੰ ਕਿ ਜਦ ਗਰੰਟਡ ਪ੍ਰਾਈਜ਼ ਹੁੰਦਾ ਤੇ ਉਹਦੇ ਚਾਂਸ ਵੱਧ ਜਾਂਦੇ ਨੇ ਲਾਟਰੀ ਦੇ। ਇੱਕੋ ਹੀ ਆਹਵਾਨ ਹੈ ਕਿ ਲਾਟਰੀਆਂ ਖਰੀਦੋ, ਦੁਕਾਨਾਂ ਤੋਂ ਖਰੀਦੋ, ਅੱਛੀ ਦੁਕਾਨਾਂ ਤੋਂ ਖਰੀਦੋ। ਆਨਲਾਈਨ ਲਾਟਰੀ ਨਹੀਂ ਖਰੀਦਣੀ WhatsApp ਤੇ, ਕਿਉਂਕਿ ਉਹ ਵੈਲਿਡ ਨਹੀਂ ਹੈ, ਉੱਥੇ ਕਲੀਅਰ ਸਕੈਮ ਹੁੰਦਾ ਹੈ। ਮੇਰੇ ਤੋਂ ਖਰੀਦੋ ਜਾਂ ਅੱਛੇ ਦੁਕਾਨਦਾਰ ਤੋਂ ਖਰੀਦੋ। ਲਾਟਰੀ ਫਿਜ਼ੀਕਲ ਬਾਏ ਕਰਨੀ ਹੈ, ਅੱਛੇ ਦੁਕਾਨਦਾਰ ਤੋਂ ਜਾਂ ਸਰਕਾਰੀ ਵੈਬਸਾਈਟਾਂ ਤੋਂ ਹੀ ਰਿਜ਼ਲਟ ਦੇਖਣਾ ਹੈ। ਔਰ ਵਿਨਰ ਨੂੰ ਕਿਸੇ ਪ੍ਰਕਾਰ ਦਾ ਕੋਈ ਧਨ ਰਾਸ਼ੀ ਐਡਵਾਂਸ 'ਚ ਨਹੀਂ ਦੇਣੀ ਹੁੰਦੀ। ਜੋ ਪ੍ਰਾਈਜ਼ ਕਲੇਮ ਵੀ ਹੁੰਦਾ, ਉਹ ਵੀ ਫਿਜ਼ੀਕਲ ਡਾਕੂਮੈਂਟ ਸਬਮਿਟ ਕਰਕੇ ਹੋਏਗਾ। ਇਹ ਨਾਗਾਲੈਂਡ ਦੀ ਲਾਟਰੀ ਸੀ, ਲੁਧਿਆਣੇ 'ਚ ਹੀ ਇਹਦਾ ਨੋਡਲ ਆਫਿਸ ਹੈ, ਇੱਥੇ ਹੀ ਟਿਕਟ ਸਬਮਿਟ ਹੋ ਜਾਏਗੀ।
ਪਰ ਜਿਹੜੇ ਤੁਹਾਡੇ ਨਾਂ ਤੇ ਫਰਾਡ ਕਰਦੇ, ਉਹਨਾਂ ਨੂੰ ਕੀ ਕਹੋਗੇ?
ਉਹਨਾਂ ਨੂੰ ਇਹੀ ਕਹਿ ਰਹੇ ਹਾਂ ਜੀ ਕਿ ਮੈਂ ਤੇ ਆਪਣੇ ਵੱਲੋਂ ਬਹੁਤ ਅਵੇਅਰ ਕਰ ਰਿਹਾ ਲੋਕਾਂ ਨੂੰ। ਪ੍ਰਧਾਨ ਮੰਤਰੀ ਵੀ ਪਿੱਛੇ ਜੀ ਕਾਲਰ ਟਿਊਨਸ ਤੱਕ ਲੱਗ ਗਈ ਹੈ। ਮੇਰਾ ਤੇ ਇਹੀ ਮੰਨਣਾ ਕਿ ਸਾਈਬਰ ਦੀ ਅਵੇਅਰਨੈਸ ਘੱਟ ਹੈ, ਸਕੂਲਾਂ 'ਚ ਵੀ ਸਾਈਬਰ ਦੀ ਕਲਾਸਿਸ ਚੱਲਣੀਆਂ ਚਾਹੀਦੀਆਂ। ਤੇ ਤੁਹਾਡੇ ਵਰਗੇ ਸੂਝਵਾਨ ਚੈਨਲਾਂ ਨੂੰ ਇੱਕੋ ਹੀ ਅਪੀਲ ਹੈ ਕਿ ਜਦ ਜਦ ਲਾਟਰੀ ਦਾ ਪ੍ਰਚਾਰ ਕਰਦੇ ਹੋ, ਉੱਥੇ ਇਹ ਜ਼ਰੂਰ ਕਹਿ ਦਿਆ ਕਰੋ ਕਿ ਆਨਲਾਈਨ ਲਾਟਰੀ ਨਾ ਬਾਏ ਕਰਨ, ਇਹਦੇ 'ਚ ਹੀ ਉਹਨਾਂ ਦਾ ਬਚਾਅ ਹੈ। ਇਸ ਤੋਂ ਬਾਅਦ ਅਸੀਂ ਕੀ ਕਰ ਸਕਦੇ ਹਾਂ, ਦੱਸੋ ਜੀ।